ਚੈਨਲ Vakhri Soch ਤੇ ਤੁਹਾਡਾ ਸਭ ਦਾ ਸਵਾਗਤ ਹੈ। ਸੋਨੇ ਚਾਂਦੀ ਦੀਆਂ ਡਿੱਗੀਆਂ ਕੀਮਤਾਂ, ਜਾਣੋ 10 ਗ੍ਰਾਮ ਕਿੰਨਾ ਸਸਤਾ। ਸ਼ਨੀਵਾਰ ਨੂੰ 22 ਅਤੇ 24 ਕੈਰਟ ਦੇ ਨਵੇਂ ਰੇਟ। ਜੇਕਰ ਤੁਸੀਂ ਰਾਮਨੌਮੀ ਤੋਂ ਪਹਿਲਾਂ ਸੋਨਾ ਅਤੇ ਚਾਂਦੀ ਖਰੀਦਣ ਬਾਰੇ ਸੋਚ ਰਹੇ ਹੋ, ਤਾਂ ਪਹਿਲਾਂ ਅੱਜ ਸ਼ਨੀਵਾਰ ਦੇ ਨਵੀਨਤਮ ਰੇਟਾਂ ਦੀ ਜਾਂਚ ਕਰੋ। ਅੱਜ 5 ਅਪ੍ਰੈਲ ਨੂੰ ਸੋਨੇ ਦੀ ਕੀਮਤ ਫਿਰ ਤੋਂ 980 ਰੁਪਏ ਪ੍ਰਤੀ 10 ਗ੍ਰਾਮ ਅਤੇ ਚਾਂਦੀ ਦੀ ਕੀਮਤ 5000 ਰੁਪਏ ਪ੍ਰਤੀ ਕਿਲੋਗ੍ਰਾਮ ਡਿੱਗ ਗਈ ਹੈ। ਨਵੀਆਂ ਕੀਮਤਾਂ ਤੋਂ ਬਾਅਦ ਸੋਨੇ ਦੀ ਕੀਮਤ 90,000 ਦੇ ਨੇੜੇ ਅਤੇ ਚਾਂਦੀ ਦੀ ਕੀਮਤ 94,000 ਦੇ ਨੇੜੇ ਪਹੁੰਚ ਗਈ ਹੈ। ਅੱਜ ਸ਼ਨੀਵਾਰ 5 ਅਪ੍ਰੈਲ 2025 ਨੂੰ ਸਰਾਫਾ ਬਾਜ਼ਾਰ ਵੱਲੋਂ ਜਾਰੀ ਕੀਤੇ ਗਏ ਸੋਨੇ ਚਾਂਦੀ ਦੇ ਨਵੇਂ ਰੇਟ ਅਨੁਸਾਰ 22 ਕੈਰਟ ਸੋਨੇ ਦੀ ਕੀਮਤ 83,250 ਰੁਪਏ, 24 ਕੈਰਟ ਦੀ ਕੀਮਤ 90,810 ਰੁਪਏ ਅਤੇ 18 ਗ੍ਰਾਮ ਸੋਨੇ ਦੀ ਦਰ 68,120 ਰੁਪਏ ਟ੍ਰੈਂਡਿੰਗ ਵਿੱਚ ਹੈ। 1 ਕਿਲੋ ਚਾਂਦੀ 94,000 ਰੁਪਏ ਹੈ। ਦਿੱਲੀ ਸਰਾਫਾ ਬਾਜ਼ਾਰ ਵਿੱਚ ਅੱਜ 10 ਗ੍ਰਾਮ ਸੋਨੇ ਦੀ ਕੀਮਤ 68,120 ਰੁਪਏ ਹੈ। ਕੋਲਕਾਤਾ ਅਤੇ ਮੁੰਬਈ ਦੇ ਸਰਾਫਾ ਬਾਜ਼ਾਰ ਵਿੱਚ 67,990 ਰੁਪਏ ਹੈ। ਇੰਦੌਰ ਅਤੇ ਭੋਪਾਲ ਵਿੱਚ ਸੋਨੇ ਦੀ ਕੀਮਤ 68,120 ਰੁਪਏ ਹੈ। ਚੇਨਈ ਸਰਾਫਾ ਬਾਜ਼ਾਰ ਵਿੱਚ ਕੀਮਤ 68,450 ਰੁਪਏ ਤੇ ਵਪਾਰ ਕਰ ਰਹੀ ਹੈ। ਅੱਜ 22 ਕੈਰਟ ਸੋਨੇ ਦਾ ਰੇਟ। ਭੋਪਾਲ ਅਤੇ ਇੰਦੌਰ ਵਿੱਚ ਅੱਜ 10 ਗ੍ਰਾਮ ਸੋਨੇ ਦੀ ਕੀਮਤ 83,250 ਰੁਪਏ ਹੈ। ਜੈਪੁਰ, ਲਖਨਊ, ਦਿੱਲੀ ਸਰਾਫਾ ਬਾਜ਼ਾਰ ਵਿੱਚ ਅੱਜ 10 ਗ੍ਰਾਮ ਸੋਨੇ ਦੀ ਕੀਮਤ 83,250 ਰੁਪਏ ਹੈ। ਹੈਦਰਾਬਾਦ, ਕੇਰਲ, ਕੋਲਕਾਤਾ, ਮੁੰਬਈ ਸਰਾਫਾ ਬਾਜ਼ਾਰ ਵਿੱਚ 83,100 ਰੁਪਏ ਵਿੱਚ ਟ੍ਰੈਂਡਿੰਗ ਕਰ ਰਹੀ ਹੈ। ਅੱਜ 24 ਕੈਰਟ ਸੋਨੇ ਦਾ ਰੇਟ। ਅੱਜ ਭੋਪਾਲ ਅਤੇ ਇੰਦੌਰ ਵਿੱਚ 10 ਗ੍ਰਾਮ ਸੋਨੇ ਦੀ ਕੀਮਤ 90,710 ਰੁਪਏ ਹੈ। ਦਿੱਲੀ, ਜੈਪੁਰ, ਲਖਨਊ ਅਤੇ ਚੰਡੀਗੜ੍ਹ ਸਰਾਫਾ ਬਾਜ਼ਾਰ ਵਿੱਚ 10 ਗ੍ਰਾਮ ਸੋਨੇ ਦੀ ਕੀਮਤ 90,810 ਰੁਪਏ ਹੈ। ਹੈਦਰਾਬਾਦ, ਕੇਰਲ, ਬੰਗਲੌਰ ਅਤੇ ਮੁੰਬਈ ਦੇ ਸਰਾਫਾ ਬਾਜ਼ਾਰ ਵਿੱਚ 90,660 ਰੁਪਏ ਹੈ। ਚੇਨਈ ਸਰਾਫਾ ਬਾਜ਼ਾਰ ਵਿੱਚ ਕੀਮਤ 90,660 ਰੁਪਏ ਟ੍ਰੈਂਡਿੰਗ ਕਰ ਰਹੀ ਹੈ। ਸ਼ਨੀਵਾਰ ਚਾਂਦੀ ਦੀਆਂ ਨਵੀਨਤਮ ਕੀਮਤਾਂ। ਜੈਪੁਰ, ਕੋਲਕਾਤਾ, ਅਹਿਮਦਾਬਾਦ, ਲਖਨਊ, ਮੁੰਬਈ, ਦਿੱਲੀ ਸਰਾਫਾ ਬਾਜ਼ਾਰ ਵਿੱਚ 1 ਕਿਲੋ ਚਾਂਦੀ ਦੀ ਕੀਮਤ 94,000 ਰੁਪਏ ਹੈ। ਚੇਨਈ, ਮਦੁਰਾਈ, ਹੈਦਰਾਬਾਦ ਅਤੇ ਕੇਰਲ ਦੇ ਸਰਾਫਾ ਬਾਜ਼ਾਰ ਵਿੱਚ ਕੀਮਤ 1,07,900 ਰੁਪਏ ਹੈ। ਭੋਪਾਲ ਅਤੇ ਇੰਦੌਰ ਵਿੱਚ 1 ਕਿਲੋ ਚਾਂਦੀ ਦੀ ਕੀਮਤ 98,900 ਰੁਪਏ ਤੇ ਚੱਲ ਰਹੀ ਹੈ। ਬਾਕੀ ਇਸ ਸੰਬੰਧ ਵਿੱਚ ਤੁਹਾਡੇ ਕੀ ਵਿਚਾਰ ਨੇ, ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।